ਮੈਂ ਕੱਲ੍ਹ ਵਾਲੀ ਜਿਹੜੀ ਸਾਡੇ ਮਾਏਸਰ ਖਾਨੇ ਦੇ ਵਕੀਲ ਸਾਹਿਬ ਨੇ, ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣੀ ਸੀ। ਬੜੀ ਮੰਦਭਾਗੀ ਤੇ ਹਾਸੋਹੀਣੀ ਗੱਲ ਹੈ ਕਿ ਇੱਕ ਜਥੇਬੰਦੀ ਇਕੱਠੀ ਹੋ ਕੇ ਜਦੋਂ ਸਾਰੇ ਵਾਕੇ ਹੋ ਜਾਣ, ਉਦੋਂ ਬਾਅਦ ਚ ਮਨ ਘੜੰਤ ਦੋਸ਼ ਸ਼ਰਾਬ ਪੀਣ ਦੇ ਜਾਂ ਲੜਕੀਆਂ ਦੀਆਂ ਫੋਟੋਆਂ ਖਿੱਚਣ ਦੇ ਅਜਿਹੇ ਦੋਸ਼ ਲਾਉਣ, ਉਹ ਵੀ ਅੱਜ ਤੋਂ ਡੂਢ ਮਹੀਨਾ ਮਹੀਨਾ ਪਹਿਲਾਂ ਦੇ। ਕਈ ਵਾਰ ਬੰਦੇ ਕਹਿੰਦੇ ਆ ਵੀ ਜਦੋਂ ਰੱਬ ਸੱਟ ਮਾਰਦਾ ਤਾਂ ਮੱਤ ਖੋਹ ਲੈਂਦਾ, ਉਹਨਾਂ ਦੀ ਮੱਤ ਖੋਹੀ ਗਈ। ਜੇਕਰ ਕੋਈ ਇਹੋ ਜਿਹਾ ਦੋਸ਼ ਸੀ ਤਾਂ ਲੜਕੀਆਂ ਵੱਲੋਂ ਵੀ ਦਰਖਾਸਤ ਦਿੱਤੀ ਹੋਣੀ ਹੈ। ਜੇਕਰ ਇਹੋ ਜਿਹਾ ਦੋਸ਼ ਸੀ ਤਾਂ ਜਿਹੜੇ ਸਿਕਿਉਰਿਟੀ ਵਾਲਿਆਂ ਦੀ ਉਹ ਵੀਡੀਓ ਦੀ ਗੱਲ ਕਰਦੇ ਸੀ, ਉਹਨਾਂ ਨੇ ਵੀ ਦਿੱਤਾ ਹੋਣਾ ਚਾਹੀਦਾ ਸੀ। ਚਾਰ ਤਰੀਕ ਤੱਕ ਉਹਨਾਂ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਪੰਜ ਤਰੀਕ ਨੂੰ ਉਹਨਾਂ ਨੇ ਢਾਈ ਸੌ ਬੰਦੇ ਨੇ ਜਾ ਕੇ ਸਾਡੇ ਦੋ ਅਹੁਦੇਦਾਰ ਪ੍ਰਧਾਨ ਤੇ ਸੈਕਟਰੀ ਨੂੰ ਜ਼ਬਰਦਸਤੀ ਬੰਦੀ ਬਣਾ ਕੇ, ਉਹਨਾਂ ਨਾਲ ਜ਼ਬਰਦਸਤੀ ਰਾਜੀਨਾਮਾ ਲਿਖ ਕੇ ਆਪਦੇ ਦਸ ਮੈਂਬਰ ਵਿੱਚ ਪਵਾ ਕੇ ਤੇ ਕੋਈ ਕੀਤਾ। ਇਹ ਬਹੁਤ ਮਾੜੀ ਗੱਲ ਹੈ। ਮੈਂ ਇਹ ਨਹੀਂ ਕਹਿੰਦਾ ਕਿ ਜੇਕਰ ਕੋਈ ਦੋਸ਼ ਲਾਇਆ ਉਹ ਸਾਬਤ ਕਰ ਦਿੰਦੇ ਹੈ ਤਾਂ ਜਿਹੜਾ ਦੋਸ਼ੀ ਹੈ ਉਹਨੂੰ ਹਰ ਕੀਮਤ ਤੇ ਸਜ਼ਾ ਮਿਲਣੀ ਚਾਹੀਦੀ ਹੈ, ਪਰ ਦੋਸ਼ ਸਾਬਤ ਹੋਣ ਤੇ ਮਿਲੂਗੀ, ਸਿਰਫ ਕਹਿ ਦੇਣ ਤੇ ਨਹੀਂ ਮਿਲਣਾ। ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਰਜਿਸਟਰਡ ਬਠਿੰਡਾ, ਜਿਹੜੀ ਪੰਜਾਬ ਤੇ ਆਲ ਇੰਡੀਆ ਹੈ, ਇਹਦਾ ਇੱਕ ਵਿਧਾਨ ਹੈ, ਉਸ ਵਿਧਾਨ ਦੇ ਤਹਿਤ ਇਹ ਕੰਮ ਕਰਦੀ ਹੈ। ਉਸ ਵਿਧਾਨ ਦੇ ਤਹਿਤ ਤੇ ਇਹਨਾਂ ਦੇ ਸਾਰੇ ਮੈਂਬਰਾਂ ਦੀ ਚੋਣ ਹੁੰਦੀ ਹੈ। ਤੁਸੀਂ ਇੱਕ ਦੇਖੋ, ਵਕੀਲ ਸਾਹਿਬ ਨੇ ਖੁਦ ਕਿਹਾ ਕਿ ਉੱਨੀ ਸੌ ਪੰਜਾਹ ਇਕਵੰਜਾ ਦੇ ਵਿੱਚ ਇਹ ਜਿਹੜਾ ਪ੍ਰਬੰਧਨ ਹੈ ਮਹਾਵੀਰ ਦਲ ਨੂੰ ਸੌਂਪਤਾ ਸੀ। ਪੰਜਾਹ ਇਕਵੰਜਾ ਤੋਂ ਜਿਹੜੀ ਸੰਸਥਾ ਲਗਾਤਾਰ ਕੰਮ ਕਰਦੀ ਆ ਰਹੀ ਹੈ, ਜੇ ਮੰਨ ਲਓ ਉਹਨਾਂ ਦੇ ਦੋਸ਼ਾਂ ਮੁਤਾਬਕ ਕਿਸੇ ਅਹੁਦੇਦਾਰ ਦਾ ਬੱਚਾ ਜਿਹੜਾ ਮੈਂਬਰ ਹੈ ਨਹੀਂ, ਅਗਰ ਉਹ ਕੁਤਾਹੀ ਕਰਦਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਐਮਐਲਏ ਦੀ ਸ਼ਹਿ ਤੇ, ਜਿਹੜਾ ਪਿੰਡ ਦਾ ਮੌਕੇ ਦਾ ਐਮਐਲਏ ਹੈ ਉਹਦੀ ਸ਼ਹਿ ਤੇ ਅਸੀਂ ਕਬਜ਼ਾ ਕਰਨ ਤੁਰ ਪਈਏ, ਬੇਅਦਬੀ ਕਰੀਏ ਔਰ ਦੋ ਢਾਈ ਸੌ ਬੰਦਾ ਗਾਲੀ ਗਲੋਚ ਕਰਕੇ ਜ਼ਬਰਦਸਤੀ ਉੱਥੇ ਜਾ ਕੇ ਅਸੀਂ ਇੱਕ ਲਿਖਤ ਕਰਾ ਕੇ ਮੈਂਬਰ ਬਣ ਜਾਈਏ। ਉਹਨਾਂ ਦੀ ਕਰਾਈ ਹੋਈ ਲਿਖਤ ਕਿਸੇ ਵੀ ਤੌਰ ਤੇ ਮਹਾਵੀਰ ਦਲ ਜੋ ਸਾਡਾ ਹੈ ਉਹ ਕਿਸੇ ਕੀਮਤ ਤੇ ਨਹੀਂ ਮੰਨਦਾ। ਮਹਾਵੀਰ ਦਲ ਦਾ ਮੈਂਬਰ ਬਣਨ ਵਾਸਤੇ, ਕਿਸੇ ਵੀ ਸਾਡੀ ਕਮੇਟੀ ਦਾ ਮੈਂਬਰ ਬਣਨ ਵਾਸਤੇ, ਕਿਸੇ ਵੀ ਸਾਡੇ ਸੰਸਥਾਨ ਦਾ ਮੈਂਬਰ ਬਣਨ ਵਾਸਤੇ, ਉਹਦੇ ਵਾਸਤੇ ਸਾਡਾ ਇੱਕ ਵਿਧਾਨ ਹੈ, ਫਾਰਮ ਭਰਿਆ ਜਾਂਦਾ ਹੈ, ਉਹਦੇ ਵਾਸਤੇ ਸਾਰੀ ਪ੍ਰਕਿਰਿਆ ਪੂਰੀ ਕਰਨੀ ਪੈਂਦੀ ਹੈ। ਜੇ ਇਸੇ ਤਰੀਕੇ ਨਾਲ ਇਹ ਦਸ ਮੈਂਬਰ ਬਣੇ, ਕੱਲ੍ਹ ਨੂੰ ਜੇ ਪਿੰਡ 'ਚ ਕੋਈ ਸ਼ੈਲਰ ਹੈ, ਪਿੰਡ 'ਚ ਕੋਈ ਕਾਲਜ ਹੈ, ਪਿੰਡ 'ਚ ਕੋਈ ਡੇਰਾ ਹੈ, ਪਿੰਡ 'ਚ ਕੋਈ ਹੋਰ ਧਾਰਮਿਕ ਸੰਸਥਾਨ ਹੈ, ਫਿਰ ਕੱਲ੍ਹ ਨੂੰ ਇੱਥੇ ਵੜ ਕੇ ਵੀ ਕਰਨਗੇ। ਜਿੱਥੋਂ ਤੱਕ ਰਹੀ ਭਗਤ ਪਰਿਵਾਰਾਂ ਦੀ ਗੱਲ, ਜਿਹੜੇ ਕਾਲੂ ਦਾਸ ਜੀ, ਰਾਮ ਜੀ, ਉਹਨਾਂ ਦੇ ਪਰਿਵਾਰ ਜੋ ਵੰਸ਼ਜ ਹੈ, ਅਗਰ ਉਹਨਾਂ ਨੂੰ ਲੱਗਦਾ ਕਿ ਮਹਾਵੀਰ ਦਲ ਕੰਨਿਓ ਕੋਈ ਪ੍ਰਬੰਧਨਾਂ 'ਚ ਕਮੀ ਹੈ, ਤਾਂ ਮਹਾਵੀਰ ਦਲ ਦੀਆਂ ਜਥੇਬੰਦੀਆਂ, ਕਈ ਵਾਰ ਜੇ ਤੁਹਾਨੂੰ ਮੰਦਰ ਦੀ ਜਥੇਬੰਦੀ ਤੇ ਤੁਹਾਨੂੰ ਵਿਸ਼ਵਾਸ ਨਹੀਂ ਲੱਗਦਾ, ਤੁਹਾਨੂੰ ਲੱਗਦਾ ਪੂਰੀ ਸੇਵਾ ਨਹੀਂ ਕਰਦੇ, ਤਾਂ ਮਹਾਵੀਰ ਦਲ ਆਲ ਇੰਡੀਆ ਲੈਵਲ ਤੇ ਸੰਸਥਾਵਾਂ ਚਲਾਉਂਦਾ, ਬਠਿੰਡੇ ਚਲਾਉਂਦਾ, ਕਸਬਿਆਂ ਚਲਾਉਂਦਾ, ਮੰਡੀਆਂ ਚਲਾਉਂਦਾ, ਚੰਡੀਗੜ੍ਹ ਹੈੱਡ ਆਫਿਸ ਹੈ, ਤੁਸੀਂ ਉਹਨਾਂ ਨੂੰ ਸ਼ਿਕਾਇਤ ਕਰਕੇ ਦੱਸ ਸਕਦੇ ਹੋ। ਮੈਂ ਵੀ ਮੁੱਖ ਸੇਵਾਦਾਰ ਹੋਣ ਦੇ ਨਾਤੇ, ਬਤੌਰ ਮਹਾਵੀਰ ਦਲ ਦਾ ਕਾਰਜਕਾਰੀ ਆਲ ਇੰਡੀਆ ਪ੍ਰਧਾਨ ਹੋਣ ਦੇ ਨਾਤੇ, ਅਗਰ ਭਗਤ ਪਰਿਵਾਰ ਮੈਨੂੰ ਵੀ ਹੁਕਮ ਕਰਨਗੇ, ਮੈਨੂੰ ਵੀ ਕਹਿਣਗੇ ਕਿ ਤੁਹਾਡੇ ਇਹ ਮਹਾਵੀਰ ਦਲ ਦੇ ਜਿਹੜੇ ਮੈਂਬਰ ਇੱਥੇ ਸਹੀ ਸੇਵਾ ਨਹੀਂ ਕਰਦੇ, ਤਾਂ ਉਹਦੇ ਵਿਚਾਰ ਵਟਾਂਦਰਾ ਕਰਕੇ ਜੇ ਕੋਈ ਦਰੁਸਤੀ ਕਰਨ ਵਾਲੀ ਹੋਈ, ਕਿਉਂਕਿ ਕੰਮ ਕਰਦਿਆਂ ਤੋਂ ਗਲਤੀ ਕਿਸੇ ਤੋਂ ਹੋ ਸਕਦੀ ਹੈ। ਮੇਰੀ ਇਹ ਗੱਲ ਕਹਿਣ ਦਾ ਮਕਸਦ ਇਹ ਨਹੀਂ ਕਿ ਉਹਨਾਂ ਨੇ ਗਲਤੀ ਕੀਤੀ ਹੈ, ਪਰ ਜੇ ਉਹਨਾਂ ਦੇ ਮਨ 'ਚ ਲੱਗਦਾ ਤਾਂ ਜਦੋਂ ਮਰਜ਼ੀ ਸਾਨੂੰ ਉਹ ਆਵਾਜ਼ ਦੇਣ। ਜਿੱਥੋਂ ਤੱਕ ਸਿਕਿਉਰਿਟੀ ਵਾਲਿਆਂ ਦਾ ਸਵਾਲ ਹੈ, ਸਿਕਿਉਰਿਟੀ ਵਾਲਿਆਂ ਨੇ ਮੇਲੇ ਦੇ ਦੌਰਾਨ ਇੱਕ ਗਰੀਬ ਲਾਂਗਰੀ ਨੂੰ ਡਾਂਗਾਂ ਨਾਲ ਕੁੱਟਿਆ। ਇਹਦੇ ਵਿੱਚ ਮੇਰੇ ਕੋਲ ਵੀਡੀਓਜ਼ ਨੇ, ਅੱਜ ਜਾਂ ਸਵੇਰੇ ਮੈਂ ਜਨਤਕ ਵੀ ਕਰ ਦੂੰਗਾ। ਉਹ ਸਿਕਿਉਰਿਟੀ ਵਾਲਿਆਂ ਨੇ ਕੰਮ ਖਰਾਬ ਕੀਤਾ, ਸ਼ਰਾਰਤੀ ਬੰਦਿਆਂ ਨਾਲ ਰਲ ਕੇ ਇਹ ਸਾਰਾ ਡਰਾਮਾ ਕਰਾਇਆ। ਜਦੋਂ ਉਹਨਾਂ ਨੂੰ ਅਸੀਂ ਬਾਹਰ ਜਾਣ ਵਾਸਤੇ ਕਿਹਾ ਤਾਂ ਪਿੰਡ ਵਾਲਿਆਂ ਨੇ ਸਿਕਿਉਰਿਟੀ ਵਾਲਿਆਂ ਨਾਲ ਸਾਡੇ ਤੇ ਦਬਾਅ ਪਾਇਆ ਵੀ ਇਹਨਾਂ ਨੂੰ ਤੁਸੀਂ ਹਿਲਾ ਕੇ ਦਿਖਾਓ। ਫਿਰ ਅਸੀਂ ਐਸਐਸਪੀ ਡੀਸੀ ਨੂੰ ਸਿਕਿਉਰਿਟੀ ਵਾਲਿਆਂ ਦੇ ਖਿਲਾਫ ਲਿਖ ਕੇ ਦਰਖਾਸਤ ਦਿੱਤੀ। ਫਿਰ ਸਿਕਿਉਰਿਟੀ ਵਾਲਿਆਂ ਦੇ ਇੰਚਾਰਜ, ਉਹਦੇ ਨਾਲ ਮੈਂ ਸਿੱਧੇ ਤੌਰ ਤੇ ਦਰਖਾਸਤ ਦੇ ਕੇ ਗੱਲ ਕੀਤੀ। ਫੇਰ ਜਾ ਕੇ ਉਹਨਾਂ ਦੀ ਮਜਬੂਰੀ ਬਣ ਗਈ ਉਹਨਾਂ ਨੂੰ ਉੱਥੇ ਸ਼ਿਫਟ ਕਰਨ ਤੋਂ। ਕੀ ਸਿਕਿਉਰਿਟੀ ਵਾਲੇ ਡਾਂਗਾਂ ਨਾਲ ਮੁਲਾਜ਼ਮਾਂ ਨੂੰ ਕੁੱਟਦੇ ਹੁੰਦੇ ਆ?
ਸਿਕਿਉਰਿਟੀ ਤੁਹਾਡੇ ਸੀ ਬਾਅਦ?
ਸਿਕਿਉਰਿਟੀ ਪ੍ਰਾਈਵੇਟ ਸੀ, ਮੰਦਰ ਕੰਨਿਓ ਰੱਖੀ ਵੀ ਸੀ, ਪਰ ਉਹਨਾਂ ਨੇ ਆਪਦੀ ਕੁਤਾਹੀ ਕਰਕੇ ਗਰੀਬ ਬੰਦਿਆਂ ਨੂੰ ਲੰਗਰ ਦੇ ਦੌਰਾਨ ਕੁੱਟਿਆ। ਇਸ ਕਰਕੇ ਜਿਹੜੇ ਦੋਸ਼ ਕੱਲ ਉਹਨਾਂ ਨੇ ਲਾਏ ਐ, ਅਗਰ ਉਹ ਦੋਸ਼ ਸਾਬਤ ਕਰਦੇ ਐ, ਦੋਸ਼ ਸਾਬਤ ਕਰਦੇ ਐ, ਤਾਂ ਮਹਾਵੀਰ ਦਲ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਿੱਚ ਕੋਈ ਕਸਰ ਨਹੀਂ ਛੱਡੂਗਾ। ਪਰ ਕਿਸੇ ਮੈਂਬਰ ਦੇ ਬੱਚੇ ਦੇ ਦੋਸ਼ ਲਾ ਕੇ ਤੁਸੀਂ ਕਬਜ਼ੇ ਦੀ ਨੀਤ ਨਾਲ ਧੱਕੇ ਨਾਲ ਮੈਂਬਰ ਪਾਉਂਗੇ, ਇਹ ਗੱਲ ਮਹਾਵੀਰ ਦਲ ਨੂੰ ਕਦੇ ਵੀ ਮਨਜ਼ੂਰ ਨਹੀਂ।